ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਭਰਮੇ ਕਰੇਲੇ ਦੀ ਰੈਸਪੀ। ਬਹੁਤ ਹੀ ਜਲਦ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਭਰਮੇ ਕਰੇਲੇ ਹਰ ਇੱਕ ਦੇ ਫੇਵਰਟ ਹੁੰਦੇ ਨੇ। ਤੇ ਕਿਸ ਕਿਸ ਦੇ ਫੇਵਰਟ ਨੇ, ਵੀਡੀਓ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ ਜੀ। ਹਾਂਜੀ, ਇੱਥੇ ਆਪਾਂ 1 ਕਿਲੋ ਜਿਹੜੇ ਨੇ ਕਰੇਲੇ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਛਿੱਲ ਲਿਆ ਸੀ। ਛਿੱਲ ਕੇ ਇਹਦੇ ਵਿੱਚ ਜਿੰਨੇ ਵੀ ਬੀ ਸੀ ਪੱਕੇ ਹੋਏ, ਉਹ ਆਪਾਂ ਕੱਢ ਦਿੱਤੇ ਸੀ ਤੇ ਜੋ ਕੱਚੇ ਬੀ ਸੀ ਉਹ ਆਪਾਂ ਨੇ ਮਸਾਲੇ ਦੇ ਵਿੱਚ ਆ ਜਿਹੜੇ ਗ੍ਰਾਈਂਡ ਕਰ ਲਏ ਨੇ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਕਰੇਲੇ ਆ ਜਿਹੜੇ ਲੈ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਵਿੱਚੋਂ ਖਾਲੀ ਕਰ ਲਏ ਆ ਕਰੇਲੇ। ਮਸਾਲਾ ਬਣਾਉਣ ਲਈ ਆਪਾਂ ਨੇ ਜਿਹੜੇ ਕੱਚੇ ਸੀ ਉਹ ਇੱਕ ਪਾਸੇ ਕੱਢ ਲਏ ਸੀ, ਗ੍ਰਾਈਂਡ ਕਰ ਲਏ ਆ। ਤੇ ਨਾਲ ਹੀ ਆਪਾਂ ਇੱਥੇ ਪਿਆਜ਼ ਤੇ ਹਰੀਆਂ ਮਿਰਚਾਂ ਤੇ ਜਿਹੜਾ ਇਹਦੇ ਵਿੱਚੋਂ ਕੱਚੇ ਬੀ ਨਿਕਲੇ ਸੀ ਉਹ ਆਪਾਂ ਵਿੱਚ ਹੀ ਗ੍ਰਾਈਂਡ ਕਰ ਲਏ ਆ। ਇਹ ਮੈਂ 7 ਤੋਂ 8 ਜਿਹੜੇ ਪਿਆਜ਼ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ ਜੀ। ਲਓ ਜੀ, ਇੱਥੇ ਆਪਾਂ ਸਰ੍ਹੋਂ ਦਾ ਤੇਲ ਪਾਉਂਦੇ ਹਾਂ ਕੜਾਹੀ ਦੇ ਵਿੱਚ। ਸਰ੍ਹੋਂ ਦਾ ਤੇਲ ਆਪਾਂ ਉਨਾ ਕੁ ਹੀ ਪਾਉਣਾ ਹੈ ਜਿੰਨੇ ਕੁ ਆਪਣੇ ਕਰੇਲੇ ਨੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਵਾਂਗੇ ਤਾਂ ਜੋ ਸਰ੍ਹੋਂ ਦੇ ਤੇਲ ਵਿਚਲੀ ਕੜੱਤਣ ਆ ਉਹ ਚੰਗੀ ਤਰ੍ਹਾਂ ਨਾਲ ਖਤਮ ਹੋ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰੇਲੇ ਪਾਵਾਂਗੇ ਇੱਕ ਇੱਕ ਕਰਕੇ। ਲਓ ਜੀ, ਤੇਲ ਆਪਣਾ ਹੋ ਗਿਆ ਸੀ ਚੰਗੀ ਤਰ੍ਹਾਂ ਗਰਮ ਤੇ ਇਹਦੇ ਵਿੱਚ ਹੁਣ ਆਪਾਂ ਕਰੇਲੇ ਪਾਵਾਂਗੇ ਤੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਫਰਾਈ ਕਰ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਆਪਾਂ ਸਾਰੇ ਕਰੇਲੇ ਇੱਕ ਵਾਰ 'ਚ ਹੀ ਪਾ ਦਿੱਤੇ ਆ ਕੜਾਹੀ 'ਚ ਤੇ ਚਿਮਟੇ ਦੀ ਸਹਾਇਤਾ ਦੇ ਨਾਲ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਬਿਲਕੁਲ ਸਲੋ ਗੈਸ ਕਰਕੇ ਆਪਾਂ ਇਹਨਾਂ ਨੂੰ ਪਕਾਉਣਾ ਹੈ ਤਾਂ ਜੋ ਇਹ ਚੰਗੀ ਤਰ੍ਹਾਂ ਅੰਦਰੋਂ ਤੇ ਬਾਹਰੋਂ ਪੱਕ ਜਾਣ, ਵਿੱਚੋਂ ਇਹ ਕੱਚੇ ਨਾ ਰਹਿਣ। ਜੇ ਆਪਾਂ ਇੱਕਦਮ ਇਹਨਾਂ ਨੂੰ ਜ਼ਿਆਦਾ ਫਲੇਮ ਦੇ ਉੱਤੇ ਪਕਾਵਾਂਗੇ, ਫਿਰ ਇਹ ਬਾਹਰੋਂ ਪੱਕ ਕੇ ਜਲ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਬਿਲਕੁਲ ਸਲੋ ਗੈਸ ਦੇ ਉੱਤੇ ਇਹਨੂੰ ਪਕਾਵਾਂਗੇ। ਕਰੇਲਿਆਂ ਨੂੰ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਲਓ ਜੀ, ਕੁਝ ਕੁ ਕਰੇਲੇ ਆਪਣੇ ਫਰਾਈ ਹੋ ਗਏ ਨੇ। 2-3 ਮਿੰਟ ਹੋਰ ਇਹਨੂੰ ਲੱਗਣਗੇ ਆਪਣੇ ਕਰੇਲਿਆਂ ਨੂੰ ਫਰਾਈ ਹੋਣ ਦੇ ਵਿੱਚ। ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਲਓ ਜੀ, ਇੱਥੇ ਆਪਣੇ ਕਰੇਲੇ ਆ ਜਿਹੜੇ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਚਿਮਟੇ ਦੀ ਸਹਾਇਤਾ ਦੇ ਨਾਲ ਹੀ ਕੱਢ ਲਵਾਂਗੇ। ਤੇ ਤੁਸੀਂ ਵੀ ਚਿਮਟੇ ਦੇ ਨਾਲ ਕੱਢਿਓ ਇਹਨਾਂ ਨੂੰ, ਕਿਉਂਕਿ ਚਿਮਟੇ ਨਾਲ ਬਹੁਤ ਹੀ ਵਧੀਆ ਜਿਹੜਾ ਇਹਨਾਂ ਦਾ ਤੇਲ ਹੁੰਦਾ ਵਿੱਚ, ਤਾਂ ਉਹ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਨੁੱਚੜ ਜਾਵੇਗਾ ਤੇ ਤੇਲ ਬਿਲਕੁਲ ਵੀ ਨਹੀਂ ਰਹੇਗਾ ਆਪਣੇ ਕਰੇਲਿਆਂ ਦੇ ਵਿੱਚ। ਬਿਲਕੁਲ ਡਰਾਈ ਕਰੇਲੇ ਆਪਣੇ ਹੋ ਕੇ ਬਣਨਗੇ, ਬਿਲਕੁਲ ਡਰਾਈ ਹੋ ਜਾਣਗੇ, ਤੇਲ ਬਿਲਕੁਲ ਨਹੀਂ ਰਹੇਗਾ ਇਹਨਾਂ ਦੇ ਵਿੱਚ। ਲਓ ਜੀ, ਆਪਾਂ ਸਾਰੇ ਕਰੇਲੇ ਤੇਲ ਵਿੱਚੋਂ ਕੱਢ ਲੈਂਦੇ ਹਾਂ। ਸਾਰੇ ਕਰੇਲੇ ਮੈਂ ਤੇਲ ਵਿੱਚੋਂ ਕੱਢ ਲਏ ਸੀ ਤੇ ਇਸ ਪ੍ਰਕਾਰ ਜੋ ਤੇਲ ਇਹਦੇ ਵਿੱਚ ਬਚ ਗਿਆ, ਉਸ ਦੇ ਵਿੱਚੋਂ ਆਪਾਂ ਅੱਧਾ ਤੇਲ ਕੱਢ ਲਵਾਂਗੇ ਤੇ ਅੱਧਾ ਤੇਲ ਆਪਾਂ ਤੜਕਾ ਲਗਾਉਣ ਲਈ ਰੱਖ ਲਵਾਂਗੇ। ਇੱਥੇ ਮੈਂ ਅੱਧੀ ਕੁ ਕੜਛੀ ਹੈ ਜਿਹੜੀ ਤੇਲ ਦੀ ਰੱਖ ਲਈ ਸੀ ਤੇ ਇਹਦੇ ਵਿੱਚ ਜੀਰਾ, ਅਜਵਾਇਣ ਤੇ ਥੋੜ੍ਹੀ ਜਿਹੀ ਹਿੰਗ ਆਪਾਂ ਪਾਵਾਂਗੇ। ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਜੀ ਸਬਜ਼ੀ ਦੇ ਵਿੱਚੋਂ। ਲਓ ਜੀ, ਹੁਣ ਆਪਾਂ ਮਸਾਲਾ ਪਾ ਦੇਵਾਂਗੇ ਇਹਦੇ 'ਚ। ਤੁਸੀਂ ਟਮਾਟਰ ਵੀ ਪਾ ਸਕਦੇ ਹੋ ਇਹਦੇ ਵਿੱਚ, ਮੈਂ ਇੱਥੇ ਟਮਾਟਰ ਆ ਜਿਹੜਾ ਸਕਿੱਪ ਕੀਤਾ। ਅਦਰਕ ਤੇ ਲਸਣ ਵੀ ਆਪਾਂ ਸਕਿੱਪ ਕੀਤਾ, ਕਿਉਂਕਿ ਕਰੇਲੇ ਜਿਹੜੇ ਹੁੰਦੇ ਨੇ ਉਹ ਗਰਮ ਹੀ ਹੁੰਦੇ ਨੇ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਆਪਾਂ ਇੱਥੇ ਸਕਿੱਪ ਕੀਤੇ ਆ ਕਰੇਲਿਆਂ ਦੇ ਵਿੱਚ ਟਮਾਟਰ, ਅਦਰਕ ਤੇ ਲਸਣ। ਨਾਰਮਲੀ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਦਾ ਤੜਕਾ ਲਗਾ ਲਵਾਂਗੇ। ਕਰੇਲੇ ਆ ਜਿਹੜੇ ਪਰੌਂਠਿਆਂ ਦੇ ਨਾਲ, ਰੋਟੀ ਦੇ ਨਾਲ ਬਹੁਤ ਹੀ ਟੇਸਟੀ ਲੱਗਦੇ ਆ ਖਾਣ ਵਿੱਚ। ਇਹਨਾਂ ਨੂੰ ਤੁਸੀਂ ਬਣਾ ਕੇ ਇੱਕ ਹਫ਼ਤਾ ਸਟੋਰ ਕਰਕੇ ਵੀ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੇ। ਲਓ ਜੀ, ਆਪਣਾ ਤੜਕਾ ਦੇ ਵਿੱਚ ਜੋ ਵੀ ਪਾਣੀ ਸੀ ਉਹ ਸਾਰਾ ਖਤਮ ਹੋ ਗਿਆ ਏ ਤੇ ਬਿਲਕੁਲ ਸਲੋ ਗੈਸ ਕਰਕੇ ਆਪਾਂ ਹੁਣ ਆਪਣੇ ਮਸਾਲੇ ਨੂੰ ਭੁੰਨ ਲਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੜਾਹੀ ਦੇ ਨਾਲ ਆਪਣਾ ਮਸਾਲਾ ਨਹੀਂ ਲੱਗਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ: ਨਮਕ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਤੇ ਲਾਲ ਮਿਰਚ। ਇਹ ਮਸਾਲੇ ਸਾਰੇ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ 2 ਤੋਂ 3 ਮਿੰਟ ਆਪਾਂ ਬਿਲਕੁਲ ਸਲੋ ਗੈਸ ਤੇ ਪਕਾਵਾਂਗੇ ਮਸਾਲੇ ਨੂੰ, ਤਾਂ ਜੋ ਜਿਹੜੇ ਹਲਦੀ ਆ ਉਹ ਕੱਚੀ ਨਾ ਰਵੇ, ਚੰਗੀ ਤਰ੍ਹਾਂ ਪੱਕ ਜਾਵੇ।
ਲਓ ਜੀ, ਇੱਥੇ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ ਤੇ ਹੁਣ ਆਪਾਂ ਇਹਨੂੰ 5 ਮਿੰਟ ਠੰਡਾ ਕਰਨ ਲਈ ਰੱਖ ਦੇਵਾਂਗੇ। ਫਿਰ ਆਪਾਂ ਇਹਨਾਂ ਨੂੰ ਕਰੇਲਿਆਂ ਦੇ ਵਿੱਚ ਭਰ ਲਵਾਂਗੇ। ਲਓ ਜੀ, ਇੱਥੇ ਆਪਣਾ ਮਸਾਲਾ ਜਿਹੜਾ ਠੰਡਾ ਹੋ ਗਿਆ ਸੀ ਤੇ ਹੁਣ ਆਪਾਂ ਕਰੇਲਿਆਂ ਦੇ ਵਿੱਚ ਇਹਨਾਂ ਨੂੰ ਭਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਆਪਾਂ ਜਿੰਨਾ ਵੀ ਆਪਾਂ ਮਸਾਲਾ ਲਿਆ ਸੀ ਆਪਣਾ, ਸਾਰੇ ਕਰੇਲਿਆਂ ਦੇ ਵਿੱਚ ਪੂਰਾ ਪ੍ਰੋਪਰ ਤਰੀਕੇ ਨਾਲ ਭਰ ਭਰ ਕੇ ਕਰੇਲਿਆਂ ਦੇ ਵਿੱਚ ਆ ਗਿਆ ਏ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਪਿਆਜ਼ ਵੱਧ ਘੱਟ ਲੈ ਸਕਦੇ ਹੋ। ਲਓ ਜੀ, ਆਪਾਂ ਸਾਰੇ ਕਰੇਲਿਆਂ ਵਿੱਚ ਭਰ ਲਵਾਂਗੇ ਚੰਗੀ ਤਰ੍ਹਾਂ ਨਾਲ ਮਸਾਲਾ। ਸਾਰੇ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਜੋ ਆਪਾਂ ਨੂੰ ਸਪੋਰਟ ਕਰ ਰਹੇ ਨੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਆਪਣੇ ਚੈਨਲ ਦੇ ਨਾਲ ਹੋਰ ਵੀ ਭੈਣ ਭਰਾ ਜੁੜ ਸਕਣ। ਤੁਸੀਂ ਵੀ ਇਸ ਤਰੀਕੇ ਨਾਲ ਕਰੇਲੇ ਦੀ ਰੈਸਪੀ ਆ ਟਰਾਈ ਕਰਕੇ ਦੇਖਿਓ ਘਰ ਦੇ ਵਿੱਚ। ਵੱਡੇ ਤੋਂ ਬੱਚੇ ਤੱਕ ਕਰੇਲੇ ਆ ਜਿਹੜੇ ਸਭ ਨੂੰ ਪਸੰਦ ਹੁੰਦੇ ਆ। ਲਓ ਜੀ, ਕਰੇਲੇ ਆਪਣੇ ਬਣ ਕੇ ਤਿਆਰ ਨੇ ਜੀ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਟਰਾਈ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।